ਉਹ ਤਾਂ ਚਲੋ ਮੈਂ ਪਹਿਲੀ ਵਾਰੀ ਬੋਲ ਰਿਹਾ ਜੀ ਮੈਂ ਕਿਤੇ ਥੋੜਾ ਜਿਹਾ ਘੱਟ ਬੋਲਣਾ ਆਉਂਦਾ ਉਹਦੇ ਕਰਕੇ ਕੋਈ ਗੱਲ ਨਹੀਂ ਤੇ ਬਾਕੀ ਜਿਹੜੀ ਬਣੀ ਦੇ ਹੈੱਡ ਵਿੱਚ ਕਿਉਂ ਸੋਣ ਲੱਗੇ ਇਹ ਸਾਰੀ ਜਿਹੜੀ ਬੀਬਾ ਕਹਿੰਦੀ ਹੈ ਵੀ ਮੈਂ ਜਾਣਦੀ ਨਹੀਂ ਕਾਕੇ ਨੂੰ ਉਹਦੇ ਨਾਲ ਮੈਂ 2014 ਤੋਂ ਕੰਮ ਕਰ ਰਿਹਾ ਜੀ ਪਹਿਲਾ ਫੋਟੋ ਆ ਦੇਖੋ ਜੀ ਦਿਨੇਸ਼ ਬਾਂਸਲ ਬੇਲੇ ਦੀ ਆ 2017 ਚ ਲੜਾਈ ਜਦੋਂ ਉਦੋਂ ਜੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ ਸਪੋਰਟ ਵੀ ਕੀਤੀ ਦਿਨੇਸ਼ ਬਾਂਸਲ ਜੀ ਦੀ ਤੇ ਉਹਦੇ ਬਾਅਦ 2022 ਚ ਬੀਬਾ ਦੀ ਸਪੋਰਟ ਕਰੀ ਆ ਦੇਖੋ ਆ ਬਾਕਾਇਦਾ ਫੋਟੋਆਂ ਨੇ ਬੀਬਾ ਦੀਆਂ ਜਿਹੜੀ ਸਾਡੀ ਗੱਡੀ ਚ ਬੈਠ ਕੇ ਮੇਰੇ ਨਾਲ ਮੈਂ ਗੱਡੀ ਚਲਾਉਂਦਾ ਸੀ ਇਹ ਸਾਡੇ ਰੋਪਾਂ ਚ ਖੜਕੇ ਜਾਂਦੀ ਨਹੀਂ ਇਹ ਕਹਿੰਦੀ ਮੈਂ ਜਾਣਦੀ ਨਹੀਂ ਉਹਦੇ ਬਾਅਦ ਚੋ ਬੀਬਾ ਕਹਿੰਦੀ ਵੀ ਮੇਰੇ ਮੇਰਾ ਕੋਈ ਰਿਲੇਸ਼ਨ ਨਹੀਂ ਦੇਨ ਨਾਲ ਆ ਦੇਖੋ ਆ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ ਸਾਡੇ ਘਰ ਆਉਂਦੀ ਰਹੀ ਆ ਆ ਸਾਰੇ ਫੋਟੋਆਂ ਨੇ ਤੇ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਗੁਰਪ੍ਰੀਤ ਆ ਇਹ ਏ ਵੀ ਉਦੋਂ ਤੇ ਬੀਬਾ ਦੇ ਨਾਲ ਆ ਆ ਦੇਖੋ ਆ ਗੁਰਪ੍ਰੀਤ ਸਿੰਘਾ ਨੰਦਾਪੁਰ ਇਹ ਉਸ ਤੋਂ ਬਾਅਦ ਜਦੋਂ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ ਮੇ ਤੋਂ ਪੈਸੇਾਂ ਦੀ ਮੰਗ ਕਰੀਆ ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਨੇ ਮੈਡਮ ਕਹਿੰਦੇ ਸੋਚ ਕੇ ਸੀ ਦੱਸਦੇ ਆ ਬਈ ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਤਿਓਂ ਨਾਲ ਦੀ ਨਾਲੇ ਬੈਕ ਸਾਈਡ ਤੇ ਉਹਦੀ ਨਾਲ ਦੇ ਨਾਲ ਸਾਨੂੰ ਭੇਜਤਾ ਉਥੇ ਢਿੱਲੋਂ ਹਵੇਲੀ ਉਥੇ ਸਾਡੀਆਂ ਲੋਕੇਸ਼ਨਾਂ ਵੀ ਨੇ ਸਾਰਾ ਕੁਝ ਆ ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਉਹ ਕਹਿੰਦਾ ਜੀ ਐਨੇ ਪੈਸੇ ਚਾਹੀਦੇ ਨਹੀਂ ਫੇਰ ਤੁਸੀਂ ਪ੍ਰਧਾਨ ਲਗੋਗੇ ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ ਉਹ ਵੀ ਆ ਉਹਦੀ ਗੱਡੀ ਦੀਆਂ ਵੀਡੀਓਆਂ ਨੇ ਆ ਸਾਰਾ ਕੁਝ ਆਉਂਦੇ ਦੀ ਵੀ ਜਾਂਦੇ ਦੀ ਵੀ ਜਿੱਦੇ 21 ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ 1.10 ਕੀ 21 ਤਰੀਕ ਨੂੰ 21 ਫਰਵਰੀ 2025 ਨੂੰ ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਕਿ ਲੋਕੇਸ਼ਨ ਵੀ ਕਢਾ ਸਕਦੇ ਹੋ ਬਕਾਇਦਾ ਇਹਦੀ ਫੋਟੋ ਵੀ ਆ ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ ਉਹ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ ਉਦੋਂ ਹੀ ਮੈਸੇਜ ਲੱਗਿਆ ਜਿੱਦੇ 10 ਵਜੇ ਸਵੇਰ ਪੈਸੇ ਬਾਕੀ ਇਹਨਾਂ ਕੋਲੇ ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ 3 ਲੱਖ ਰੁਪਇਆ ਮੈਂ ਉਹਦੇ ਭੈਣ ਭਾਈਆਂ ਤੋਂ ਮੰਗਿਆ ਹੋਰ ਕਰਿਆ ਮੇਰੀ ਸਾਣ ਤੇ ਬਣ ਗਈ ਗੱਲ ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਵਰਤੀ ਗੱਡੀ ਵੀ ਤੇ ਗੁਟਕਾ ਸਾਹਿਬ ਦੀ ਸੌਂ ਖਾ ਕੇ ਪੈਣ ਨੇ ਵੀ ਤੈਨੂੰ ਪ੍ਰਧਾਨ ਨਾ ਹਾਂਗੇ ਬਾਈ 2023 ਚ ਲਾਇਆ ਇੱਕ ਮੁੰਡਾ ਬਰਕਰਤ ਸਿੰਘ ਉਹਦੀ ਵਰਤੀ ਗੱਡੀ ਦੀ ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਗੱਡੀ ਦੀ ਤੀਸਰੀ ਵਰਤੀ ਮੇਰੀ ਗੱਡੀ ਜਿਹੜੀ ਐਗਦੀ ਮੇਰੀ ਵਰਤੀ ਦੀ ਉਹ ਕਹਿੰਦੇ ਜੇ ਤੈਨ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ 20 ਲੱਖ ਰੁਪਇਆ ਕਹਿੰਦੇ ਇਸ ਲਈ ਪ੍ਰਧਾਨ ਦਾ ਸਿਖਰ ਖਰਚਾ ਕਰਾਇਆ ਇਸ ਤੋਂ ਬਾਅਦ ਵੀ ਇੱਕ ਦੀ ਤੈਨੂੰ 30 ਲੱਖ ਰੁਪਏ ਦੇਣਾ ਪੈਣਾ ਜੇ ਨਾ ਪ੍ਰਧਾਨ ਲੱਗਣਾ ਮੇਰੇ ਕੋਲੇ ਉਹ ਬਲੌਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜੇ ਇਹਨਾਂ ਨੇ ਇਹਦਾ ਉਪਰਾਲਾ ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ 30 ਲੱਖ ਰੁਪਏ ਤੇਰੇ ਕੋਲੇ ਕਿੱਥੋਂ ਆਇਆ ਮੇਰੇ ਤਾਂ ਭੈਣ ਭਾਈਆਂ ਨੇ ਕਰਿਆ ਸਾਡਾ ਟਰਾਂਸਪੋਰਟ ਦਾ ਕੰਮ ਆ ਸਾਰਾ ਕੁਝ ਦਾ ਮੈਂ ਵੀ ਆਪਦਾ 1998 ਤੋਂ ਸਾਡੇ ਟਰੱਕ ਜੁਨੀਅਨ ਚ ਗੱਡੇ ਪਾਈ ਹੋਈਆਂ ਨੇ 2000 ਤੋਂ ਪਲੱਸ ਮੈਂ ਹੋ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ ਮੈਂ ਮਿਹਨਤ ਕਰੀਆ ਸਾਰਾ ਕੁਝ ਕਰਿਆ ਆਪ ਵੀ ਟਰੱਕ ਚਲਾਈ ਨੇ ਹੈੱਡ ਵੀ ਕੀਤੀ ਮੇਰੇ ਤੇ ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਹੋ ਗਈ ਜੀ ਕਾਲਾ ਬਾਈ ਇਹਨਾਂ ਨੇ ਵੀ ਦੇਖੋ ਇਹਨਾਂ ਕੋਲ 70 80 ਗੱਡੀਆਂ ਨੇ ਸਾਰਾ ਕੁਝ ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਟੀ ਦਾ ਸਵਾਲ ਆ ਮੇਰੀ ਮਿਆ ਮਦਦ ਕਰੋ ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਇਹਨਾਂ ਨੇ ਕਹਿ ਬੀਏ ਪੈਸੇ ਕਿੱਥੋਂ ਆਇਆ ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ ਹੁਣ ਮੈਂ ਇਹ ਚਾਉਣਾ ਵੀ ਆ ਬੀਬਾ ਜੀ ਕੋਲੇ ਕਿੱਥੋਂ ਵਸਾ ਰਿਆ ਆ ਕੋਠੀ ਪੇਰੀਆ ਸੰਗਰੂਰ ਚ ਆ ਦੇਖ ਲੋ ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ ਕੋਠੀਆਂ ਬਾਰੇ ਨੇ ਕਿੱਥੋਂ ਆ ਰਹੇ ਨੇ ਵੈਸੇ ਇਹ ਆਮ ਘਰ ਦੀ ਕੁੜੀ ਆ ਕਹਿੰਦੇ ਨੇ ਵੀ ਸਕੂਟਰੀ ਵਾਲੀ ਆ ਉਹ ਤੋਂ ਬਾਅਦ ਇਹਨਾਂ ਕੋਲੇ ਆਹ ਬੀੜੀਆਂ ਆ ਰਹੀਆਂ ਨੇ ਆਹ ਦੇਖ ਲਓ ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ ਉਹੀ ਪੈਸੇ ਲਗਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਤੇ ਵਰਚਾ ਹੋਣਾ ਚਾਹੀਦਾ ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਾ ਨੇ ਮੇਰੇ ਨਾਲੇ ਕੰਮ ਕਰਿਆ ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ ਭਗਵੰਤ ਮਾਨ ਜੀ ਨੂੰ ਵੀ ਅਸੀਂ ਉਹ ਵਲੰਟੀਅਰਾਂ ਸੋਡੇ ਜਿਹੜੇ 2014 ਚ ਦੋ ਵਾਰੀ ਤਿੰਨ ਉਜਤੇ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਤੇ ਆ 2022 ਚ ਸਾਨੂੰ ਇਨਸਾਫ ਮਿਲੇ ਸਾਡੇ ਨਾਲ ਇਹ ਬਹੁਤ ਜਿਆਦਾ ਧੱਕਾ ਹੋ ਰਿਹਾ ਤੱਕ ਕੋਈ ਕਾਰਵਾਈ ਨਹੀਂ ਹੋਈ ਐਸਆਈਟੀ ਤੇ ਸਿਰਫ ਪਬਲਿਕ ਦਾ ਧਿਆਨ ਹਟਾਉਣ ਵਾਸਤੇ ਬਣਾਈ ਗਈ ਹੈ ਐਸਆਈਟੀ ਬਣਾ ਜਰੂਰ ਦਿੱਤੀ ਹੈ ਪਰ ਹਾਲੇ ਤੱਕ ਉਸ ਦੀ ਕੋਈ ਕਾਰਵਾਈ ਨਹੀਂ ਹੋਈ ਔਰ ਲਾ ਕੇ ਜੋਰ ਲਾ ਕੇ ਆਪਾਂ ਜੋਰ ਜਦ ਲਾਇਆ ਤੇ ਇਹਦੇ ਬਿਆਨਬਾਜ਼ੀਆਂ ਹੋਈਆਂ ਪਰ ਹਲੇ ਤੱਕ ਜੋ ਰਿਕਾਰਡਿੰਗ 180 ਤੋਂ ਵੱਧ ਜੋ ਰਿਕਾਰਡਿੰਗ ਮਜੀਦ ਕਾਕਾ ਦੇ ਉਹਦੇ ਪਰਿਵਾਰ ਦੇ ਕੋਲ ਹਨ ਜੋ ਕਾਲ ਰਿਕਾਰਡਿੰਗ ਬੀਟਵੀਨ ਗੁਰਪ੍ਰੀਤ ਕਾਕਾ ਤੇ ਨਰਿੰਦਰ ਕੌਰ ਉਹ ਹਲੇ ਤੱਕ ਉਹ ਮੰਗੀ ਨਹੀਂ ਔਰ ਇਹ ਜੋ ਐਸਆਈਟੀ ਸਰਕਾਰ ਨੇ ਨਹੀਂ ਲਾਗੂ ਕੀਤੀ ਕਿਉਂਕਿ ਕਾਕਾ ਤੇ ਉਹਦੇ ਪਰਿਵਾਰ ਨੇ ਇੱਕ ਰਿਟ ਪੀਟੀਸ਼ਨ ਪਾਈ ਸੀ ਹਾਈ ਕੋਰਟ ਦੇ ਵਿੱਚ ਔਰ ਉਹ ਜੀ ਉਸ ਸੁਣਵਾਈ ਦੇ ਦਿਨ ਇਹਨਾਂ ਨੇ ਐਸਆਈਟੀ ਫਾਰਮ ਕੀਤੀ ਇਹ ਸਿਰਫ ਕੋਰਟ ਨੂੰ ਦੱਸਣ ਵਾਸਤੇ ਕਿ ਨਹੀਂ ਆਪਾਂ ਕਾਰਵਾਈ ਕਰ ਰਹੇ ਹਾਂ